ਸਤਿ ਸ਼੍ਰੀ ਅਕਾਲ। ਨਿਮਰਤ ਸੁੱਖ ਲੈ ਕੇ ਹਾਜ਼ਰ ਹੈ ਬੁੱਕ ਰਿਵਿਊ ਸੀਰੀਜ਼ ਦਾ ਦਸਵਾਂ ਐਪੀਸੋਡ। ਅੱਜ ਮੈਂ ਜਿਸ ਕਿਤਾਬ ਦਾ ਰਿਵਿਊ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ, ਉਹ ਕਹਾਣੀਆਂ ਦੀ ਕਿਤਾਬ ਹੈ। ਇਸ ਕਿਤਾਬ ਦੇ ਲੇਖਕ ਅਜਮੇਰ ਸਿੱਧੂ ਜੀ ਹਨ। ਇਸ ਕਿਤਾਬ ਦਾ ਨਾਂ ਹੈ ਰੰਗ ਦੀ ਬਾਜ਼ੀ। ਇਹ ਕਿਤਾਬ ਤਰਕ ਭਾਰਤੀ ਪ੍ਰਕਾਸ਼ਨ ਬਰਨਾਲਾ ਵੱਲੋਂ ਛਾਪੀ ਗਈ ਹੈ। ਇਸ ਕਿਤਾਬ ਦਾ ਮੁੱਖ ਬੰਦ ਗੁਰਬਚਨ ਸਿੰਘ ਭੁੱਲਰ ਜੀ ਵੱਲੋਂ ਲਿਖਿਆ ਗਿਆ ਹੈ। ਲੇਖਕ ਦੀ ਕਲਮ ਵਿੱਚੋਂ ਪ੍ਰਕਾਸ਼ਿਤ ਪੁਸਤਕਾਂ ਇਸ ਅਨੁਸਾਰ ਹਨ। ਕਹਾਣੀ ਸੰਗ੍ਰਹਿ ਨਚੀਕੇਤਾ ਦੀ ਮੌਤ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਸਾਲ ਦੋ ਹਜ਼ਾਰ ਲਈ ਭਾਈ ਵੀਰ ਸਿੰਘ ਗਲਪ ਪੁਰਸਕਾਰ ਜੇਤੂ ਪੁਸਤਕ ਉੱਨੀ ਸੌ ਅਠਾਨਵੇਂ, ਖੂਹ ਗਿੜਦਾ ਹੈ ਦੋ ਹਜ਼ਾਰ ਚਾਰ, ਖੁਸ਼ਕ ਅੱਖ ਦਾ ਖਾਬ ਦੋ ਹਜ਼ਾਰ ਤੇਰਾਂ, ਰੰਗ ਦੀ ਬਾਜ਼ੀ ਦੋ ਹਜ਼ਾਰ ਅਠਾਰਾਂ, ਸ਼ਾਇਦ ਰੰਮੀ ਮੰਨ ਜਾਏ ਤੇ ਹੋਰ ਕਹਾਣੀਆਂ ਡਾਕਟਰ ਰਮਿੰਦਰ ਕੌਰ ਮੁਖੀ ਪੰਜਾਬੀ ਵਿਭਾਗ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਸਿੱਧੂ ਦੀਆਂ ਦੋ ਹਜ਼ਾਰ ਤੇਰਾਂ ਤੱਕ ਦੀਆਂ ਕੁੱਲ ਕਹਾਣੀਆਂ ਦਾ ਸੰਪਾਦਨ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਸਤਾਰਾਂ। ਜੀਵਨੀ ਤੁਰਦੇ ਪੈਰਾਂ ਦੀ ਦਾਸਤਾਨ, ਕ੍ਰਾਂਤੀਕਾਰੀ ਗੁਰੀਲੇ ਦਰਸ਼ਨ ਦੁਸਾਂਝ ਦੀ ਜੀਵਨ ਗਾਥਾ ਦੋ ਹਜ਼ਾਰ ਤਿੰਨ, ਬਾਬਾ ਬੂਝਾ ਸਿੰਘ ਗਦਰੀ ਦੇਸ਼ ਭਗਤ ਦੀ ਪੰਜਾਬੀ ਵਿੱਚ ਜੀਵਨੀ ਦੋ ਹਜ਼ਾਰ ਅੱਠ ਤੇ ਦੋ ਹਜ਼ਾਰ ਸਤਾਰਾਂ, Baba Buja Singh an untold story ਗਦਰੀ ਦੇਸ਼ ਭਗਤ ਦੀ ਅੰਗਰੇਜ਼ੀ ਵਿੱਚ ਜੀਵਨੀ ਦੋ ਹਜ਼ਾਰ ਤੇਰਾਂ, ਤਰਕ ਵਿਗਿਆਨ ਸੰਗ੍ਰਹਿ ਚਮਤਕਾਰਾਂ ਦੀ ਦੁਨੀਆ ਦੋ ਹਜ਼ਾਰ, ਸੰਪਾਦਨਾ ਨਰਕ ਕੁੰਡ ਕਹਾਣੀ ਸੰਗ੍ਰਹਿ ਉੱਨੀ ਸੌ ਸਤਾਨਵੇਂ, ਜੈਮਲ ਸਿੰਘ ਪੱਡਾ ਜੀਵਨ ਤੇ ਚੋਣਵੀਂ ਰਚਨਾ ਦੋ ਹਜ਼ਾਰ ਪੰਜ, ਪਾਸ਼ ਦੀ ਚੋਣਵੀਂ ਕਵਿਤਾ ਦੋ ਹਜ਼ਾਰ ਦਸ, ਸੰਤ ਰਾਮ ਉਦਾਸੀ ਸ਼ਖਸੀਅਤ ਅਤੇ ਸਮੁੱਚੀ ਰਚਨਾ ਦੋ ਹਜ਼ਾਰ ਚੌਦਾਂ, ਕ੍ਰਾਂਤੀ ਲਈ ਬਲਦਾ ਕਣ ਕਣ ਸੰਤ ਰਾਮ ਉਦਾਸੀ ਜੀਵਨੀ ਦੋ ਹਜ਼ਾਰ ਅਠਾਰਾਂ, ਵਿਗਿਆਨ ਜੋਤ ਦੋ ਮਾਸਿਕ ਪਰਚਾ ਮਾਰਚ ਅਪ੍ਰੈਲ ਉੱਨੀ ਸੌ ਸਤਾਨਵੇਂ ਤੋਂ ਨਵੰਬਰ ਦਸੰਬਰ ਦੋ ਹਜ਼ਾਰ ਸਤਾਰਾਂ ਤੱਕ, ਰਾਗ ਚੌ ਮਾਸਿਕ ਸਾਹਿਤਿਕ ਪਰਚਾ ਮਈ ਅਗਸਤ ਦੋ ਹਜ਼ਾਰ ਸਤਾਰਾਂ ਤੋਂ। ਰੰਗ ਦੀ ਬਾਜ਼ੀ ਕਿਤਾਬ ਵਿੱਚ ਕੁੱਲ ਦਸ ਕਹਾਣੀਆਂ ਹਨ। ਪਹਿਲੀ, ਰੰਗ ਦੀ ਬਾਜ਼ੀ। ਕਈ ਵਾਰ ਤੁਹਾਡੇ ਇਰਦ ਗਿਰਦ ਲੋਕ ਸ਼ਰਾਫਤ ਦਾ ਮੁਖੌਟਾ ਲਗਾ ਕੇ ਘੁੰਮਦੇ ਰਹਿੰਦੇ ਹਨ, ਜੋ ਅੰਦਰੋਂ ਕੁਝ ਹੋਰ ਹੁੰਦੇ ਨੇ ਤੇ ਬਾਹਰੋਂ ਕੁਝ ਹੋਰ ਨਜ਼ਰ ਆਉਂਦੇ ਨੇ। ਇਸ ਕਹਾਣੀ ਦਾ ਪਾਤਰ ਰੰਗ ਦੀ ਬਾਜ਼ੀ ਲੱਗਦੀ ਦੇਖ ਮੁਖੌਟੇ ਅੰਦਰਲੇ ਇਨਸਾਨ ਦਾ ਅਸਲੀ ਚਿਹਰਾ ਦੇਖਦਾ ਹੈ। ਦੂਸਰੀ ਹੈ ਕੁਰੂਕਸ਼ੇਤਰ ਤੋਂ ਪਾਰ। ਕੁਝ ਸੱਚ ਅਜਿਹੇ ਹੁੰਦੇ ਨੇ ਜੋ ਅੱਖਾਂ ਰਾਹੀਂ ਦੇਖੇ ਤੇ ਕੰਨਾਂ ਰਾਹੀਂ ਸੁਣੇ ਵੀ ਗਲਤ ਹੁੰਦੇ ਨੇ। ਕਈ ਵਾਰ ਤੁਸੀਂ ਦੂਸਰਿਆਂ ਤੇ ਯਕੀਨ ਕਰਕੇ ਆਪਣੇ ਹੱਸਦੇ ਵਸਦੇ ਘਰ ਨੂੰ ਕੁਰੂਕਸ਼ੇਤਰ ਦੇ ਯੁੱਧ ਦਾ ਮੈਦਾਨ ਬਣਾ ਲੈਂਦੇ ਹੋ। ਤੀਸਰੀ ਹੈ ਕਿਊਟਾ ਕਿਊਟਾ ਤਾਰੇ ਤਾਰੇ।
ਸਾਡੀ ਜ਼ਿੰਦਗੀ ਦੀ ਹਰ ਚੀਜ਼ ਵਿਗਿਆਨ ਨਾਲ ਜੁੜੀ ਹੋਈ ਹੈ। ਲੋੜ ਹੈ ਤਾਂ ਬਸ ਸਾਨੂੰ ਉਸ ਨੂੰ ਖੁੱਲ੍ਹੀ ਅੱਖ ਨਾਲ ਦੇਖਣ ਦੀ, ਕਿਉਂਕਿ ਲੇਖਕ ਇੱਕ ਵਿਗਿਆਨ ਦਾ ਅਧਿਆਪਕ ਹੈ, ਇਸ ਲਈ ਉਹਨਾਂ ਨੇ ਵਿਗਿਆਨਿਕ ਖੋਜ ਨੂੰ ਸੁੰਦਰ ਤਰੀਕੇ ਨਾਲ ਦਰਸਾਇਆ ਹੈ। ਚੌਥੀ ਹੈ ਅੰਨ੍ਹੇ ਸੁਜਾਖੇ। ਇਸ ਕਹਾਣੀ ਰਾਹੀਂ ਲੇਖਕ ਨੇ ਲਾਜਵਾਬ ਢੰਗ ਨਾਲ ਇਹ ਦੱਸਿਆ ਹੈ ਕਿ ਕੁਝ ਲੋਕ ਅੱਖਾਂ ਹੋਣ ਦੇ ਬਾਵਜੂਦ ਵੀ ਅੰਨ੍ਹੇ ਹੁੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਵੀ ਲੱਗਦਾ ਹੈ ਕਿ ਉਹਨਾਂ ਦੀ ਸੋਚ ਤੋਂ ਉੱਪਰ ਕੁਝ ਹੋ ਹੀ ਨਹੀਂ ਸਕਦਾ। ਪੰਜਵੀਂ ਹੈ ਕੰਡੇ ਦਾ ਜ਼ਖਮ। ਇਸ ਕਹਾਣੀ ਦਾ ਪਾਤਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਗਰੀਬੀ ਕਿਵੇਂ ਬੰਦੇ ਦਾ ਜਿਉਣਾ ਮੁਹਾਲ ਕਰਦੀ ਹੈ ਤੇ ਗਰੀਬ ਕਿਹਨਾਂ ਕਿਹਨਾਂ ਦੁੱਖਾਂ ਨੂੰ ਝੱਲਦਾ ਹੈ, ਉਸ ਬਾਰੇ ਲੇਖਕ ਨੇ ਇਸ ਕਹਾਣੀ ਨੂੰ ਬਹੁਤ ਸੋਹਣੇ ਢੰਗ ਨਾਲ ਸਿਰਜਿਆ ਹੈ। ਛੇਵੀਂ ਹੈ The Lennons from Clone Valley. ਇਹ ਕਹਾਣੀ ਕਲੋਨ ਦੇ ਦੁਆਲੇ ਘੁੰਮਦੀ ਹੈ। ਇਹ ਦਰਸਾਉਂਦੀ ਹੈ ਕਿ ਕਲੋਨ ਨੂੰ ਦਿੱਤੇ ਮਹੱਤਵਪੂਰਨ ਸੈੱਲ ਸਿਰਫ ਸੈੱਲਾਂ ਵਾਲੇ ਗੁਣ ਪੈਦਾ ਕਰ ਸਕਦੇ ਹਨ, ਪਰ ਇਨਸਾਨ ਬਣੇਗਾ ਕੀ ਉਹ ਹਾਲਾਤ, ਸਮਾਂ ਤੇ ਨੈਤਿਕ ਕਦਰਾਂ ਕੀਮਤਾਂ ਤੈਅ ਕਰਦੀਆਂ ਹਨ। ਸੱਤਵੀਂ ਹੈ ਲਿਫੀ ਲਗਰ ਦੇ ਫੁੱਲ। ਇਸ ਕਹਾਣੀ ਰਾਹੀਂ ਲੇਖਕ ਨੇ ਧੀਆਂ ਪੁੱਤਾਂ ਵਿੱਚ ਹੋ ਰਹੀ ਫਰਕ ਨੂੰ ਬਹੁਤ ਹੀ ਲਾਜਵਾਬ ਢੰਗ ਨਾਲ ਬਿਆਨ ਕੀਤਾ ਹੈ। ਅੱਠਵੀਂ ਹੈ ਮੈਂ ਮਾਂ। ਕਹਾਣੀਕਾਰ ਨੇ ਇਸ ਕਹਾਣੀ ਵਿੱਚ ਇਸ ਗੱਲ ਨੂੰ ਸਪਸ਼ਟ ਰੂਪ ਵਿੱਚ ਦਰਸਾਇਆ ਹੈ ਕਿ ਸਿਰਫ ਬੱਚੇ ਨੂੰ ਪੈਦਾ ਕਰਨ ਨਾਲ ਹੀ ਤੁਸੀਂ ਮਾਂ ਨਹੀਂ ਬਣ ਜਾਂਦੇ। ਨੌਵੀਂ ਹੈ ਜ਼ਖਮੀ ਖੰਭਾਂ ਦੀ ਫੜਫੜਾਹਟ। ਬੰਦਾ ਜਦੋਂ ਇਕੱਲਾ ਹੁੰਦਾ ਹੈ, ਉਸਨੂੰ ਕਈ ਵਾਰ ਰੱਸੀ ਵੀ ਸੱਪ ਲੱਗਦੀ ਹੈ। ਬੰਦੇ ਦੇ ਅੰਦਰਲਾ ਡਰ ਉਸਦੀ ਸੋਚਣ ਸ਼ਕਤੀ ਖਤਮ ਕਰ ਦਿੰਦਾ ਹੈ। ਲੇਖਕ ਇਸ ਕਹਾਣੀ ਰਾਹੀਂ ਇਹ ਕਹਿਣਾ ਚਾਹੁੰਦਾ ਹੈ ਕਿ ਹਮੇਸ਼ਾ ਆਪਣਿਆਂ ਦੇ ਸੰਗ ਰਹਿਣਾ ਹੀ ਤੁਹਾਨੂੰ ਖੁਸ਼ਹਾਲ ਬਣਾ ਸਕਦਾ ਹੈ। ਦਸਵੀਂ ਹੈ ਝਨਾਅ ਦੀਆਂ ਛੱਲਾਂ। ਵਿਦੇਸ਼ੀ ਤਾਣਾ ਬਾਣਾ ਰਿਸ਼ਤਿਆਂ ਨੂੰ ਕਿਵੇਂ ਝਨਾਅ ਦੀਆਂ ਛੱਲਾਂ ਵਾਂਗ ਬਹਾ ਕੇ ਲੈ ਜਾਂਦਾ ਹੈ, ਇਸ ਵਿਸ਼ੇ ਤੇ ਇਹ ਕਹਾਣੀ ਤੁਹਾਨੂੰ ਝੰਜੋੜ ਕੇ ਰੱਖ ਦਿੰਦੀ ਹੈ। ਸੋ ਇਹ ਹੈ ਅਜਮੇਰ ਸਿੱਧੂ ਜੀ ਦੀ ਲਿਖੀ ਕਿਤਾਬ ਰੰਗ ਦੀ ਬਾਜ਼ੀ ਦਾ ਰਿਵਿਊ। ਉਮੀਦ ਹੈ ਤੁਸੀਂ ਕਹਾਣੀਆਂ ਦਾ ਪੂਰਾ ਵਿਸਥਾਰ ਜਾਣਨ ਲਈ ਇਹ ਕਿਤਾਬ ਜ਼ਰੂਰ ਖਰੀਦ ਕੇ ਪੜ੍ਹੋਗੇ। ਹੋਰ ਰਿਵਿਊ ਲਈ ਜੁੜੇ ਰਹੋ ਨਿਮਰਤ ਸੁੱਖ ਦੇ YouTube channel ਦੇ ਨਾਲ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।